ਹੁਣ ਤੂੰ ਐਂ ਕਦੇ ਵੀ ਅਸੀਂ ਖੇਤ ਨੂੰ ਜਾਂਦੇ ਆ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਚੈਨਲ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਕਮੈਂਟ ਵੀ ਸੋਹਣੇ ਸੋਹਣੇ ਕਰਿਆ ਕਰੋ। ਤੇ ਬਣੇ ਰਹੋ, ਅੱਜ ਸਾਰਾ ਬਲੌਗ ਦਿਖਾਵਾਂਗੇ ਤੁਹਾਨੂੰ ਦਿਨ ਭਰ ਦਾ। ਤੇ ਟਾਈਮ ਹੋ ਗਿਆ ਹੈਗਾ ਛੇ ਵੱਜ ਚੁੱਕੇ ਨੇਗੇ ਜੀ। ਬਣੇ ਰਹੋ ਬਲੌਗ ਨਾਲ।
ਖੇਤੀ ਪੰਜਾਬ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ। ਜੋ ਟਾਈਮ ਹੈ ਜੀ, ਵੱਜ ਗਏ ਨੇ ਪੰਜ ਤੇ ਖਾਲ ਵਾਲਿਆਂ ਦੀ ਆਪਾਂ ਚਾਹ ਵੀ ਲੈ ਕੇ ਚੱਲਦੇ ਹਾਂ, ਖਾਲ ਬਣ ਰਿਹਾ ਆਪਣੇ ਮੱਥੇ ਤੇ ਤਾਲ ਵਾਲਿਆਂ ਵਾਂਗੂ ਟੋਕਾ ਖੁੱਲਾ ਜੀ। ਹੁਣ ਕੀਲਾ ਮੱਕੀ ਦਾ ਬੀਜਿਆ, ਮੱਝਾਂ ਨੂੰ ਡੱਕਵੇਂ ਪੈਂਦੇ ਨੇ ਤੇ ਫੋਰਸ ਵੀ ਲੱਗੀ ਪਈ ਨਾਲ ਸਾਰੇ ਕੰਮ ਵਾਲੇ। ਸੇਵਕ ਆ ਗਿਆ ਤੇ ਜੋਤਰਾ ਦੋਸਤ ਆ ਗਿਆ, ਰਲ ਮਿਲ ਕੇ ਚੱਲ ਕੰਮ ਹੋਈ ਜਾਂਦੇ ਨੇ। ਤੁਹਾਨੂੰ ਮਿਲਦੇ ਆ, ਬਹੁਤ ਵਧੀਆ ਬਲੌਗ ਹੋਊ, ਬਣੇ ਰਹੋ ਬਲੌਗ ਨਾਲ। ਚੱਕਦੇ ਟੋਕਰੇ ਸੇ ਭਰਦੇ ਖੁੱਲਣੀ ਹੁਣ ਮੱਝਾਂ ਦੀਆਂ, ਫੇਰ ਭਰਨੀਆਂ ਦੁੱਧ ਦੀਆਂ ਬਾਲਟੀਆਂ ਆਪਣੀਆਂ। ਬਣੇ ਰਹੋ ਬਲੌਗ ਨਾਲ।
ਆਹ ਤੋਂ ਕੱਲ
ਦੋ ਟੋਕਰੇ ਪੰਜ ਬੰਨੀ ਫੁੱਲ ਫੁੱਲ ਵਾਲਾ ਭਾਂ ਦਾ ਐ ਵੱਧ ਪੰਜ ਬਾਹਰ ਤੇ ਹਾਂ ਭਾਰੀ ਹੈ ਬੱਕਰੀ ਉੱਤੇ ਭਾਰੀ ਹੈ।
ਆਪਾਂ ਆਈ
ਮੱਕੀ 'ਚ ਜੀ ਪਾਣੀ ਬਹੁਤ ਨਾ, ਭਾਰੀ ਬਹੁਤ ਆ ਮੱਕੀ। ਕਣੀਆਂ ਪੈ ਰਹੀਆਂ ਨੇ। ਨੀਤੂ ਦੀ ਅੱਖ 'ਚ ਰੇਤਾ ਪਿਆ ਨੀ ਤੂੰ?
ਪਤਾ ਨਹੀਂ ਕੁਛ ਪੈ ਗਿਆ।
ਐਨਕ ਲਾ ਕੇ ਰੱਖਿਆ ਕਰ ਪੁੱਤ। ਫਿਰ ਕਾ ਭਰ ਲਿਆ ਟੋਕਰੇ। ਨਹੀਂ ਨਹੀਂ ਨਹੀਂ, ਉਹ ਮੈਂ ਤਾਂ ਉੱਥੇ ਧਰ ਗਈ ਤੂੜੀ ਵਾਲੇ 'ਚ, ਜਿਵੇਂ ਤੂੜੀ ਪੱਟੀ ਜੀ ਪਈ ਹੈ।
ਤੇ ਸਾਡੇ ਘਰੇ ਮੈਂ ਲੈ ਕੇ ਆਣੇ ਹੋਏ ਸਾਡੇ
ਇਹਦੇ ਕੋਲ ਕਿਵੇਂ
ਇਹ ਕਹਿੰਦਾ ਮੈਂ ਆਈ ਲੈ ਕੇ ਜਾਊਂਗਾ।
ਉਹ ਖੱਬਾ ਲੈ ਜੀ ਫਿਰ ਮਸ਼ੀਨ ਹੋਣੀ ਹੈ, ਰੇੜੀ ਲੈ ਕੇ ਨਹੀਂ ਸਮਝਾ ਇੱਕ ਵਾਰ ਨਾ ਉਹਨੇ ਇੱਧਰ ਖੜਾਈ ਜਾਣੀ। ਟੋਕਰਾ ਚੱਕ ਲਿਆ ਜੀ ਉਧਰ।
ਮੈਂ ਗੋਟਾ ਹੀ ਲੈਣਾ।
ਉੱਥੇ ਜੜ ਤੂੜੀ ਦੇ ਉੱਤੇ ਹੀ ਮਾਰ ਲਵੇ ਜੀ ਲਵੇ ਜੀ। ਇੱਕ ਮਿੰਟ ਕੋਲ ਮੈਂ ਇੱਕ ਟੋਕਰਾ ਹੋਰ ਲਿਆ ਫਿਰ।
ਇੱਕ ਦੇ ਲਿਆਵਾਂ।
ਤੇ ਦੇਖੋ ਜੀ, ਜਿੰਮੀ ਦੀ ਮੰਮਾ ਨੇ ਕਟਿੰਗ ਕਰ ਦਿੱਤੀ ਹੈਗੀ, ਪਤਲੇ ਪਤਲੇ ਲੱਗਦੀ ਹੈਗੀ। ਦੇਖੋ, ਗਰਮੀ ਬਹੁਤ ਹੈਗੀ ਜੀ, ਹਨਾ? ਉਹ ਵਾਲਾਂ ਨਾਲ ਵੀ ਗਰਮੈਸ਼ ਜੀ ਲੱਗਣ ਲੱਗ ਜਾਂਦੀ ਆ।
ਨਹੀਂ ਬੀਬੀ, ਇਹ ਤੇ ਕਟਰੂ ਬਸਰੂ ਵੀ ਟੋਕਰਾ ਟੋਕਰਾ ਖਾ ਜਾਂਦੇ ਦੋਨੇ, ਇੱਕ ਟੋਕਰਾ ਖਾ ਜਾਂਦੇ ਪੂਰਾ, ਇੱਕ ਟੋਕਰਾ ਸਵੇਰੇ ਇੱਕ ਸ਼ਾਮ। ਪਲ ਕੇ ਵਧੀਆ ਬੱਸੀ ਵਧੀਆ ਮਾਰ ਕੇ ਨਿਕਲ ਗਈ। ਹੁਣ ਇਹਦੇ ਆਪਾਂ ਸਿੰਗ ਕਢਾ ਦਾਂਗੇ, ਸਿੰਗਾਂ ਤੇ ਨਾ ਦਵਾਈ ਲੱਗ ਜਾਂਦੀ ਆ ਤੇ ਇਹਦਾ ਰੜਕਣ ਲੱਗ ਗਏ ਨੇ ਸਿੰਗ, ਤੇ ਇਹਦੇ ਸਿੰਗਾਂ ਤੇ ਦਵਾਈ ਲਵਾ ਦਾਂਗੇ। ਤੇ ਇਹ ਡਰਦੀ ਹੈ ਰਹੀ ਆ, ਦਵਾਈ ਲਾਈ ਚਿੱਤੜ ਲੱਗ ਗਏ ਸੀ, ਤੇ ਦਵਾਈ ਲਾ ਕੇ ਸਿੰਗਾਂ ਤੇ ਲੋਟ ਕਰ ਦਾਂਗੇ। ਪਾ ਤਾਂ ਇਹਨੂੰ ਕੱਲਾ ਹਰਾ ਵੀ ਦਈਏ ਜੀ, ਕੱਲਾ ਹਰਾ ਪਾਉਣ ਦਾ ਕੋਈ ਨਹੀਂ ਫਾਇਦਾ ਹੁੰਦਾ। ਤੂੜੀ ਵਿੱਚ ਪਾਉਣੀ ਜ਼ਰੂਰੀ ਹੈ, ਕਿਉਂ ਤੂੜੀ 'ਚ ਫਾਈਬਰ ਹੁੰਦੀ ਹੈ, ਤੂੜੀ ਨਾਲ ਹੀ weight gain ਹੁੰਦਾ, ਨਾਲੇ ਵਜਨ ਵੱਧਦਾ। ਜੇ ਕੱਲਾ ਹਰਾ ਪਾਵਾਂਗੇ ਤਾਂ ਮੋਕ ਮਾਰੀ ਜਾਣੀ ਆ, ਉਹਦਾ ਕੋਈ ਤੰਤ ਨਹੀਂ, ਲੀਵਰ 'ਚ ਹਾਜ਼ਮੇ ਸਹੀ ਨਹੀਂ ਹੁੰਦਾ। ਜਦੋਂ ਆਪਾਂ ਇਹਨਾਂ ਨੂੰ ਅੱਧਾ ਹਰਾ ਅੱਧਾ ਤੂੜੀ ਰਲਾ ਕੇ ਪਾਉਣੇ ਆ ਤਾਂ ਇਹਨਾਂ ਵਾਸਤੇ ਪੂਰਾ ਫਿੱਟ ਹੈ ਜੀ। ਤੁਹਾਨੂੰ ਦੱਸ ਦਈਏ ਤੁਹਾਨੂੰ ਦੱਸ ਦਈਏ ਕਿ ਸਾਰੀਆਂ ਆਪਣੀਆਂ ਗੱਭਣ ਹੋ ਚੁੱਕੀਆਂ ਨੇ ਝੋਟੀਆਂ, ਕੱਲੀ ਉਹ ਝੋਟੀ ਰਹਿ ਗਈ, ਉਹਦੀ ਉਮਰ ਛੋਟੀ ਆ ਜੇ। ਸਾਰੀਆਂ ਝੋਟੀਆਂ ਦੁੱਧ ਰਲ ਚੁੱਕੀਆਂ ਨੇ ਵਿੱਚ ਹੀ ਗਾਈ। ਵਾਹਿਗੁਰੂ ਦੀ ਕਿਰਪਾ ਨਾਲ, ਬਾਬੇ ਜੋਗੀ ਪੀਰ ਦੀ ਕਿਰਪਾ ਨਾਲ ਮੂਹਰੇ ਦੁੱਧ ਹੀ ਦੁੱਧ ਹੋ ਜੂ ਆਪਣੇ ਕੋਲ। ਤੇ ਜਿਹੀ ਜੀ ਮਿਹਨਤ ਕਰਦੇ ਜੀ ਮੁੱਲ ਜ਼ਰੂਰ ਮੁੜਦਾ। ਤੁਸੀਂ ਵੀ ਜਿਵੇਂ ਆਪਾਂ ਜ਼ਿਮੀਂਦਾਰ ਭਾਈ ਆ, ਕੋਈ ਵੀ ਆਪ ਜਿਹੜਾ ਖੇਤੀਬਾੜੀ ਕਰਦਾ, ਹਰੇਕ ਦੇ ਇੱਕ ਮੱਝ ਦੋ ਮੱਝ ਜਿਹੜੇ ਰੱਖਦੇ ਨੇ ਵੀਰ, ਰੱਖਿਆ ਕਰੋ। ਕਿਉਂ ਇਹ ਆਪਦਾ ਖਰਚਾ ਮੋੜਦੀਆਂ ਨੇ। ਜੇ ਦਸ ਕਿੱਲੋ ਵਾਲੀ ਮੱਝ ਵੀ ਲੈ ਲਈ ਆਪਾਂ ਨੇ, ਚੱਲ ਲੱਖ ਕੁ ਰੁਪਏ ਦੀ ਮਿਲ ਜਾਂਦੀ ਦਸ ਕਿੱਲੋ ਵਾਲੀ। ਡੇਲੀ ਉਹ ਤਿੰਨ ਸੌ ਦੁੱਧ ਪਾਈ ਨਹੀਂ ਹੈਗੀ, ਨਾਲੇ ਘਰੇ ਰੱਖ ਕੇ ਚਾਰ ਪੰਜ ਕਿੱਲੋ, ਤੇ ਪੰਜ ਕਿੱਲੋ ਦੁੱਧ ਵੀ ਤਿੰਨ ਸੌ ਦਾ ਬਣ ਜਾਣਾ ਜੀ, ਸੱਤਰ ਰੁਪਏ ਹਿਸਾਬ ਨਾਲ ਲਾ ਲਓ ਤੁਸੀਂ। ਤੇ ਸਾਢੇ ਤਿੰਨ ਸੌ ਦੀ ਵੰਡ ਆ, ਸੱਤ ਪੰਜ ਪੈਂਤੀ। ਤੇ ਉਹ ਜਿੰਨਾ ਖਾਂਦੀਆਂ ਨੇ ਉਹ ਤੋਂ ਬਚਾਉਂਦੀਆਂ, ਨਾਲੇ ਘਰੇ ਡੱਕਵਾਂ ਦੁੱਧ ਨਹੀਂ ਜੇ ਮੁੱਲ ਲੈਣਾ, ਰੋਜ਼ ਦੋ ਸੌ ਦਾ ਦੁੱਧ ਆਪਾਂ ਦੁੱਧ ਮੁੱਲ ਲੈਂਦੇ ਆ ਜੀ। ਤੇ ਉਸ ਹਿਸਾਬ ਨਾਲ ਲਾਈਏ, ਨਾਲੇ ਐ ਨਹੀਂ ਪਤਾ ਕਿਹੋ ਜਿਹਾ ਦੁੱਧ ਹੁੰਦਾ, ਉਹ ਡੈਰੀ ਤੋਂ ਲੈਂਦੇ ਆ ਗਾਈਆਂ ਦਾ ਮਾੜਾ ਚੰਗਾ ਵਿੱਚ ਰਲਾ ਕੇ, ਤੀਹ ਵਾਲਾ ਚਾਲੀ ਵਾਲਾ ਵਿੱਚ ਹੀ ਥੋੜ੍ਹਾ ਜਿਹਾ ਮੈਸਾਂ ਦਾ ਪਾ ਕੇ, ਤੇ ਉਹ ਸੱਤਰ ਰੁਪਏ ਦਿੰਦੇ ਨੇ। ਕੀ ਉਹ ਦੁੱਧ ਪੀਣਾ ਜਦੋਂ ਜ਼ਿਮੀਂਦਾਰ ਭਾਈ ਆਪਾਂ ਖੇਤੀ ਕਰਦੇ ਹਾਂ, ਦੋ ਮੱਝਾਂ ਨਹੀਂ ਰੱਖ ਸਕਦੇ। ਇਸੇ ਕਰਕੇ ਇਹਨਾਂ ਨਾਲ ਜਦੋਂ ਪਿਆਰ ਪੈ ਜਾਂਦਾ ਤਾਂ ਮੱਲੋ ਮੱਲੀ ਮੋਹ ਲੈ ਕੇ ਆਪਦੇ ਚ ਤੜਕੇ ਚਾਰ ਵਜੇ ਉਠਾਉਂਦੀਆਂ ਨੇ ਵੀ ਸਾਨੂੰ ਸਾਂਭੋ, ਇਹਦਾ ਪਿਆਰ ਲੈਂਦੀਆਂ। ਜੇ ਇਹਨਾਂ ਦੇ ਵਿੱਚ ਆਪਾਂ ਵੜ ਕੇ ਕੰਮ ਕਰਾਂਗੇ ਮੋਹ ਲੈ ਕੇ, ਤਾਂ ਆਟੋਮੈਟਿਕ ਹੀ ਐਂ ਕਹਿਣਗੀਆਂ ਵੀ ਸਾਨੂੰ ਬੰਦੇ ਦਾ ਜੀਅ ਕਰਦਾ ਕੰਮ ਕਰਨ ਨੂੰ ਵੀ ਇੱਧਰ ਹੀ ਚੱਲੀ ਜਾਈਏ ਇੱਧਰ ਹੀ। ਕਿਉਂ ਜੀ, ਜਦੋਂ ਦੋ ਰੁਪਈਏ ਵੀ ਬਣਦੇ ਨੇ, ਰਾਹ ਬਣ ਜਾਣਾ ਬੰਦੇ ਨੂੰ ਉੱਧਰ ਨੂੰ। ਚਲੋ ਮਿਲਦਾ ਅੱਗੇ ਤੁਹਾਨੂੰ ਜੀ, ਬਣੇ ਰਹੋ। ਕੀ ਸੰਭਲਣਾ ਨੀ ਕੁਛ ਹੁੰਦਾ ਤਾਂ ਹੁਣ ਹੋਵੇ ਟਾਈਮ ਹੈ ਇਹਦਾ, ਜੇ ਲੰਘ ਗਿਆ ਪਤਾ ਦੋ ਦਿਨ ਤਾਂ ਲੰਘ ਗਏ।
ਦੋ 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 ਤਿੰਨ ਤਿੰਨ ਟੋਕਰੇ ਮਾਰ ਦੇ। ਇੱਧਰਲੀ ਸਾਈਡ ਤੇ ਅੱਡ ਪਾ ਲਾਵਾਂਗੇ। ਹਾਂ, ਉਧਰ ਇੱਕ ਪਾਸਾ, ਦੋ ਉਧਰ ਹੋਰ ਸਿੱਟ ਕੇ।
ਬਸ ਇੱਧਰ ਇੱਕ ਹੋਰ ਪਾ ਲੈ। ਨਹੀਂ ਹੁਣ ਨੂੰ ਸੁਭਾਅ ਫੇਰ ਲੈ ਜਾਣੀ। ਇਹ ਆਪਾਂ ਦੱਸੂ ਤੱਕ ਨਹੀਂ ਮੁੱਕਦੇ ਉੱਥੇ ਤੱਕ। ਛਿਆਲੀ ਟਰਾਲੀਆਂ ਨੇ ਰੰਗ ਲਾ ਰਹੇ ਨੇ।
ਤੇ ਆਪਾਂ ਨੇ ਜੀ
ਦੋ ਮਾਰ ਇੱਧਰ ਬਾਪੂ।
ਜਦੋਂ ਤੂੜੀ ਪਾਈ ਸੀਗੀ, ਅੱਜ ਇੱਥੇ ਮੈਟ ਹੈਗਾ, ਇੱਥੇ ਤੱਕ ਸੀਗੀ, ਫਿਰ ਆਪਾਂ ਕੁਛ ਅੰਦਰ ਵੀ ਰੱਖਤੀ ਸੀਗੀ। ਵਧੀਆ ਇੱਥੋਂ ਹੀ ਹਨਾ ਚੱਕ ਕੇ ਆਪਾਂ ਪਾ ਦਿੰਨੇਗੇ।
ਸਾਡੇ ਜਿੰਨੇ ਤੁਸੀਂ ਚਾਲੀ ਸਾਲ ਤੋਂ ਹੋਰ ਨਹੀਂ ਲੱਗਦੇ ਕਰਨ। ਇੱਧਰ ਰੇਤਾ ਜੋ ਤਾਂ ਇੱਧਰ ਨਾ ਕੱਖ ਲਿਆ, ਹੋਰ ਨਹੀਂ ਚੱਕਦੇ ਹੁਣ। ਬਸ ਸੇਵ ਕਰ
ਇੱਕ ਹੋਰ ਫਿਰ ਬਾਕੀ
ਬਸ ਪਰਾਂ ਸਿੱਟ ਕੇ ਬਸ ਉਰੇ ਪੈ ਰਹਿਣੇ, ਕੱਲ ਨੂੰ ਪਾ ਉਹਨਾਂ ਨੂੰ।
ਨਾ ਉਧਰ ਨਹੀਂ।
ਖਾਲ ਬਣ ਰਿਹਾ ਜੀ ਇਹ, ਤਕਰੀਬਨ ਕਿਲੋਮੀਟਰ ਤੋਂ ਆ ਗਿਆ ਮਾਸਟਰ ਜੀ ਨਾ, ਵਿੰਗ ਡੇਢ ਪਾ ਕੇ ਡੇਢ ਤੇ ਡੇਢ ਕਿਲੋਮੀਟਰ ਆਈ ਸਾਰਾ। ਤੇ ਮਾਸਟਰ ਜੀ ਹੋਰੀ ਧੰਨਵਾਦ ਪਹਿਲਾਂ ਇਹਨਾਂ ਦਾ ਵਿਚਾਰਿਆਂ ਦਾ, ਜਿਹੜੇ ਸਾਰਾ ਦਿਨ ਧੁੱਪ 'ਚ ਇੱਥੇ ਫਿਰਦੇ ਰਹਿੰਦੇ ਨੇ, ਮੂਹਰੇ ਹੋ ਕੇ ਕੰਮ ਕਰਾਉਣੇ ਬਹੁਤ ਔਖੇ ਨੇ ਜੀ। ਕਿਉਂ ਕਿਸੇ ਦਾ ਖੇਤ ਨਾ ਕੋਈ ਕੁਛ ਕਹਿੰਦਾ ਕੋਈ ਕੁਛ, ਪਰ ਸਾਨੂੰ ਸਾਥ ਵਧੀਆ ਮਿਲ ਰਿਹਾ ਸਾਰੇ ਭੈਣ ਭਾਈਆਂ ਦਾ, ਸਾਰੇ ਵੀਰਾਂ ਦਾ ਸਾਥ ਬਹੁਤ ਵਧੀਆ ਮਿਲ ਰਿਹਾ। ਤੇ ਤਕਰੀਬਨ ਬਣ ਕੇ ਆ ਗਿਆ ਇਹ ਅੱਧਾ ਪੌਣਾ ਕਿਲੋਮੀਟਰ ਬਣ ਗਿਆ ਨਾ ਜੀ, ਡੇਢ ਕਿਲੋਮੀਟਰ ਬਣ ਗਿਆ ਜੀ। ਮਾਸਟਰ ਜੀ ਕਹਿੰਦੇ ਢਾਈ ਕਿਲੋਮੀਟਰ ਹੋਰ ਜਾਣਾ ਅੱਗੇ। ਧੰਨਵਾਦ ਸਰਕਾਰ ਦਾ ਜੋ ਸਾਨੂੰ ਇੰਨੀ ਸਹੂਲਤ ਦੇ ਰਹੀ ਹੈ। ਦਸ ਇੰਚੀ ਖਾਲ ਬਣ ਰਹੇ ਨੇ ਵਧੀਆ ਬੈੱਡ ਬੁੱਡ ਬਣਾ ਕੇ, ਤੇ ਟੀਮ ਆ ਰਹੀ ਹੈ। ਕੀ ਨਾਂ ਤੇਰਾ ਕਿਸ਼ੋਰ ਬੋਲ?
ਮੁਕੀਦ।
ਮਕੀਦ, ਮਕੀਦ ਖਾਨ। ਤੇ ਅੱਸਾ ਖਾਲ ਬਣਾਉਣਾ ਪੂਰਾ, ਠੀਕ ਹੈ। ਤੇ ਹੁਣ ਲੈ ਕੇ ਆਏ ਚਾਹ, ਆਪਾਂ ਪੀ ਰਹੀ ਆ ਚਾਹ ਸੰਗਤ। ਤੁਹਾਨੂੰ ਦਿਖਾ ਦਿੰਦਾ ਸਾਰੀ ਸੰਗਤ ਆਪਾਂ ਲੇਬਰ ਤੇ ਓਏ ਆਪਣੀਆਂ ਨੇ ਹੋਏ ਛੱਡਦੇ ਨੇ ਤੈਨੂੰ ਤਿੰਨ ਬਾਟੀਆਂ। ਤੇ ਸਤਨਾਮ ਕਿਵੇਂ ਹੋ? ਠੀਕ ਹੈ, ਠੀਕ ਹੈ, ਵਧੀਆ। ਤੇ ਇਹ ਨੇ ਸਾਰੇ ਬਾਈ ਖਾਲ ਬਣਾਉਣ ਵਾਲੇ, ਵਿਚਾਰਿਆਂ ਨੂੰ ਮਹੀਨੇ ਮਹੀਨਾ ਹੋ ਗਿਆ ਇਹਨਾਂ ਨੂੰ ਚੱਲਿਆਂ ਨੂੰ, ਹਜੇ ਜਾਣੀ ਪਰ ਡੇਢ ਮਹੀਨੇ ਤੱਕ ਜਾਣਗੇ। ਕੋਈ ਲੰਬਾਈ ਬਹੁਤ ਆ ਖਾਲ ਦੀ, ਬੰਦੇ ਲੇਬਰ ਇੱਕ ਆ ਗਈ ਸਾਡੇ ਕੋਲੇ, ਹੌਲੀ ਹੌਲੀ ਕੰਮ ਚੱਲੀ ਜਾਂਦਾ ਵਧੀਆ। ਤੇ ਤੁਹਾਨੂੰ ਦੱਸਿਆ ਸੀ ਵੀ ਮੱਕੀ ਦਿਖਾਵਾਂਗੇ, ਤੁਸੀਂ ਕੱਲ ਵੀ ਕਮੈਂਟ ਕਰੇ ਸੀ ਮੱਕੀ ਦਿਖਾਓ ਬਾਈ। ਤੇ ਮੱਕੀ ਆਪਣੀ ਸਿਰਾਈ ਆ, ਨਗੀਨਾ ਹੀ ਆ ਜੀ। ਤੇ ਤੁਹਾਨੂੰ ਲਵੇ ਜਾ ਕੇ ਦਿਖਾਉਣੇ ਆ ਮੱਕੀ।
ਮਾਸਟਰ ਜੀ ਨਾਲ ਗੱਲਬਾਤ ਕਰਾਓ।
ਮਾਸਟਰ ਜੀ ਦਾ ਧੰਨਵਾਦ ਕਰਤਾ ਵਾ, ਮਾਸਟਰ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਇੰਨੀ ਮਿਹਨਤ ਨਾਲ ਇੰਨੀ ਗਰਮੀ 'ਚ ਆਪਣੇ ਉਰੇ ਸਹਿਯੋਗ ਇੰਨਾ ਕਰ ਰਹੇ ਨੇ। ਕਮੇਟੀ 'ਚੋਂ ਸਾਰੇ ਘਰੇ ਬਹਿ ਜਾਂਦੇ ਨੇ ਵਿਚਾਰੇ, ਆਉਂਦੇ ਨੇ ਖੇਚਲਾ ਕਰਕੇ, ਵੀਰ ਭਾਈ ਕਹਿ ਕੇ ਨਾਲ ਕੰਮ ਕਰਾਉਂਦੇ ਨੇ। ਹਾਂ, ਬਹੁਤ ਵਿਚਾਰਿਆਂ ਦੀ ਖੇਚਲਾ ਵੱਡੀ ਹੈਗੀ। ਤੇ ਹੋਰ ਕੈਸੇ ਹੋ? ਠੀਕ ਹੈ, ਚੱਲ ਰਿਹਾ ਕੰਮ ਬੜੀਆ?
ਬਿਲਕੁਲ, ਧੱਕਾ ਧੱਕ ਚੱਲਦਾ।
ਠੀਕ ਹੈ, ਠੀਕ। ਆਹ ਬੰਦੇ ਸਾਡੇ ਪਿੰਡ ਦੇ ਨੇ। ਕਿਵੇਂ ਭਤੀਜ?
ਠੀਕ ਹੈ ਜੀ।
ਠੀਕ ਹੈ,
ਪੂਰਾ ਵਧੀਆ ਜੀ।
ਹੂੰ
ਹੋਰ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਠੀਕ ਹੈ।
ਠੀਕ ਠਾਕ ਹੋ? ਵਧੀਆ।
ਸੱਤੇ ਨੂੰ ਹੀ ਜ਼ਰੂਰ ਲਾਇਕ ਕਰਿਓ। ਸੱਤਾ ਹੁਣ ਤੁਹਾਨੂੰ ਦੋ ਚਾਰ ਦਿਨ ਗੱਲਾਂ ਸੁਣਾਇਆ ਕਰਾਂਗੇ ਸੱਤੇ ਦੀਆਂ। ਆਪਣੇ ਮੱਥੇ ਬਣ ਰਿਹਾ ਖਾਲ ਤੇ ਆਪਾਂ ਕਰਤੀ ਪੂਰੀ ਤਿਆਰੀ ਇੱਥੋਂ।
ਹਾਂਜੀ, ਕੱਲ ਨੂੰ ਕਰਾਂਗੇ ਵਿਚਾਰ ਹੈ।
ਤੇ ਮਾਸਟਰ ਜੀ ਦੀ ਇੱਥੋਂ ਵਧੀਆ ਵੀ ਹੋਣਾ, ਵਧੀਆ ਫੋਟੋ ਲੈਣੇ ਆ।
ਸਾਡੇ ਮਾਸਟਰ ਜੀ ਨਾਲ ਨੇ।
ਮਾਸਟਰ ਜੀ ਨੂੰ ਜ਼ਰੂਰ ਟੈਗ ਕਰਿਓ ਜੀ ਕਮੈਂਟਾਂ 'ਚ। ਤੇ ਐ ਆਉਣਗੇ ਉਹ ਵੀ ਸ਼ਾਮਾਂ ਨੂੰ ਆਉਣਗੇ, ਉਹਦਾ ਆ ਜਾਂਦੇ ਨੇ ਉਹਦੀ, ਉਹਨਾਂ ਘਰ ਦਾ ਬਲੌਗ ਵੀ ਪਾਤਾ ਆਪਾਂ ਨੇ।
ਸਾਡੇ ਪੰਮੀ ਸਾਹਿਬ ਆਏ ਨਹੀਂ ਹਜੇ, ਆਉਣਗੇ, ਉਹਨਾਂ ਨੂੰ ਵਿੱਚ ਲਵਾਂਗੇ ਤੁਹਾਨੂੰ ਦਿਖਾਵਾਂਗੇ। ਆ ਜਾਂਦੇ ਨੇ। ਬਸ ਠੀਕ ਆ।
ਹਾਂ ਤੇ ਸੇਵਕਾ ਆਇਆ ਮੱਕੀ 'ਚ ਖੜ ਕੇ ਦਿਖਾ।
ਆ ਬਾਈ ਜੀ ਆਏ ਹੋਏ ਨੇ ਸਿੰਗਾਪੁਰ ਤੋਂ।
ਸੇਵਕਾ ਹੱਥ ਖੜਾ ਕਰੀ। ਤੇ ਮੱਕੀ ਆਪਣੀ ਇੱਥੇ ਬਾਗੀ ਹੈ ਜੀ। ਅੱਜ ਮੱਕੀ ਆਪਣੀ ਹੋ ਗਈ ਹੈ ਤੇਤੀ ਦਿਨਾਂ ਦੀ, ਤੇਤੀ ਦਿਨਾਂ ਦੀ ਮੱਕੀ ਹੋ ਗਈ ਹੈ। ਮਤਲਬ ਕਿ ਹਜੇ ਇਹਨੇ ਚਾਲੀ ਦਿਨ ਹੋਰ ਲੈਣੇ ਨੇ, ਬਿਆਲੀ ਦਿਨ ਮੱਕੀ ਨੇ। ਤੇ ਇਹਨੇ ਸੇਵਕ ਦੀਆਂ ਬਾਹਾਂ ਤੋਂ ਉੱਪਰ ਦੀ ਲੰਘ ਜਾਣਾ, ਲੁੱਕ ਜਾਣਾ ਸੇਵਕ ਸਾਰਾ, ਸੱਤ ਅੱਠ ਫੁੱਟ ਤੇ ਵਗ ਜਾਣਾ ਇਹਨੇ। ਤੇ ਫੇਰ ਜਦੋਂ ਸੱਲੀਆਂ ਲੱਗ ਗਈਆਂ ਆਪਾਂ ਪਾਵਾਂਗੇ ਚਾਰ। ਇੱਥੇ ਲੱਗਿਆ ਕਰਨਗੀਆਂ ਰੌਣਕਾਂ, ਇੱਕ ਨਜ਼ਾਰਾ ਆਇਆ ਕਰੂ, ਇੱਕ ਜਾਇਆ ਕਰੂਗਾ।
ਉਹ ਖੜਾ ਬਾਈ ਜੀ ਸਿੰਗਾਪੁਰ ਵਾਲਾ
ਤੇ ਸੇਵਕ ਡੇਲੀ ਆਪਣੀ ਵੀਡੀਓ ਚ ਆਉਂਦਾ। ਸਤਨਾਮ ਕਹਿੰਦਾ ਵੀ ਸਿੰਗਾਪੁਰ ਵਾਲਾ ਬਾਈ ਖੜਾ
ਬਾਈ ਖੜਾ। ਹਾਂ,
ਸਿਰਾ। ਸੇਵਕਾ ਗੱਲਬਾਤ ਠੀਕ ਹੈ। ਮੱਕੀ ਬਾਰੇ ਜ਼ਰੂਰ ਕਮੈਂਟ ਕਰਿਓ ਜੀ ਕਿਵੇਂ ਹੈ, ਮਿਹਨਤਾਂ ਦੇ ਮੁੱਲ ਦੇਖੋ।
ਆਪਾਂ ਨਾਲ ਨਹੀਂ ਸਪਰੇਅ ਕਰਾਈ ਗਾ, ਟੂਟੀ ਨਾਲ ਹੀ ਕਰੀ ਜਾਣਾ।
ਮੈਂ ਤੇ ਸੇਵਕ ਨਹੀਂ ਜੰਗ ਲੜੀ ਇਹ ਚ।
ਹਾਂ,
ਸਿਰਫ ਦੋ ਸਪਰੇਆਂ ਕਰੀਆਂ ਨੇ ਜੀ, ਚਾਰ ਬੋਰੀਆਂ ਯੂਰੀਆ ਦੀਆਂ, ਦੋ ਸਪਰੇਆਂ। ਹੁਣ ਇਹ ਤੇ ਕੋਈ ਨਾ ਯੂਰੀਆ ਚਿੱਟੀ ਨਾ ਸਪਰੇਅ ਕਰੀਏ ਜੀ। ਮਿਹਨਤ ਤਾਂ ਗਵਾਂਢੀ ਪੁੱਛਣ ਆਉਂਦੇ ਨੇ ਕੀ ਪਾਇਆ, ਕੱਲ ਪੁੱਛ ਕੇ ਗਏ ਨੇ, ਕਹਿੰਦੇ ਤੂੰ ਮੱਕੀ 'ਚ ਪਾਇਆ ਕੀ ਆ? ਮੈਂ ਕਿਹਾ ਮਿਹਨਤ ਆ ਬਾਈ।
ਜਿਹੜਾ ਟਾਂਡਾ ਇਹਦਾ ਥੱਲੇ ਵਾਲਾ ਗੰਨੇ ਦੀ ਪੋਰੀ ਵਰਗਾ ਇਹ, ਕਿੰਨੀ ਮਰਜ਼ੀ ਹਵਾ ਜੇ ਇੱਧਰ ਉੱਧਰ ਨਹੀਂ ਹੁੰਦਾ ਜਮਾ ਵੀ।
ਟਾਂਡਾ ਬੜਾ ਮੋਟਾ।
ਬਹੁਤ ਸ਼ੌਂਕ ਨਾਲ ਲਾਈ ਅਸੀਂ, ਦੁਪਹਿਰ ਦਾ ਟਾਈਮ ਸੀ।
ਹੁਣ ਹੁਣ ਭਰਿੰਡੀਆਂ ਇਹ ਸਤਨਾਮ ਦਸ ਦਸ ਦਿਨਾਂ ਨੂੰ ਮੁੱਕਦੀਆਂ ਨਹੀਂ, ਇੱਕ ਮਹੀਨਾ ਖਵਾਉਣਗੀਆਂ।
ਭਰਿੰਡੀਆਂ ਇਹ ਦਸ ਦਿਨਾਂ ਨੂੰ, ਦਸ ਦਿਨਾਂ ਨੂੰ ਚੱਲ ਚਾਲੂ ਕਰ ਇੱਕ ਮਹੀਨਾ ਖਵਾਉਣੀਆਂ ਇਹ। ਘਰ ਦੀ ਸਬਜ਼ੀ ਖਾਇਆ ਕਰੋ, ਬਾਹਰਲੀ ਸਬਜ਼ੀ ਨਾ ਖਾਇਆ ਕਰੋ।
ਇੱਕ ਇੱਕ ਮਹੀਨਾ ਭਰਿੰਡੀਆਂ, ਇੱਕ ਮਹੀਨਾ ਚੌਲੇ ਫਲੀਆਂ।
ਹਾਂਜੀ,
ਇੱਥੋਂ ਆਇਆ ਕਰੀ ਜੀਰੀ ਲਵਾਏਗਾ ਆਪਣੀ,
ਜੀਰੀ ਲਵਾਵਾਂਗੇ ਜੀ, ਬੱਟਾ ਬੱਟਾ ਰਜਾਵਾਂਗੇ, ਕੋਈ ਚੱਕਰ ਹੀ ਨਹੀਂ, ਕੋਈ ਚਾਰ ਵੀ ਪਾਵਾਂਗੇ ਆਪਾਂ।
ਨਾਲੇ ਚਾਰ ਪਾਉਣਾ, ਚਾਰ ਚਾਰ ਠੀਕ ਹੈ।
ਇਹ ਚੱਕਣ ਲੱਗ
ਤੇ ਦੋਨਾਂ ਦੇ ਨਾਭੀ ਸ਼ਰਟਾਂ ਨੇ, ਮਗਰ ਹਰੇ ਬਾਈ ਆ, ਵਿਊ ਇੰਨਾ ਸੋਹਣਾ ਉਹਨਾਂ ਗੱਲਾਂ ਨਹੀਂ ਛੱਡਦੇ ਜੀ। ਮੱਕੀ ਆਪਣੀ ਅੱਜ ਪੂਰੀ ਤੇਤੀ ਦਿਨਾਂ ਦੀ ਹੋ ਗਈ ਹੈ ਜੀ। ਤੇ ਮੇਰਾ ਪੰਜ ਫੁੱਟ ਦਸ ਇੰਚ ਕੱਦ ਆ, ਮਤਲਬ ਕਿ ਪੰਜ ਫੁੱਟ ਦੀ ਮੱਕੀ ਹੋ ਗਈ ਹੈ ਦੇਖੋ। ਤੇ ਤੇਤੀ ਦਿਨਾਂ 'ਚ ਆਪਣੀ ਚਾਰ ਬੋਰੀਆਂ ਇਹਨੂੰ ਯੂਰੀਆ ਦੀਆਂ ਲੱਗ ਗਈਆਂ ਨੇ ਤੇ ਦੋ ਸਪਰੇਹਾਂ ਹੋ ਗਈਆਂ। ਨਾ ਹੁਣ ਇਹਦੀ ਯੂਰੀਆ ਲਾਈਏ ਨਾ ਕਰੀਏ ਤੇ ਕੋਈ ਸਪਰੇਅ। ਸਪਰੇਅ ਕਰੀ ਨੂੰ ਵੀ ਮੈਂ ਤੇ ਸੇਵਕ ਨੇ ਕਰੀ ਅੱਜ ਵੀਹ ਦਿਨ ਹੋ ਗਏ ਨੇ ਪੂਰੇ, ਤੇ ਵੀਹ ਦਿਨ ਹੋ ਗਏ ਨੇ, ਉਹ ਤੇ ਛੋਟੀ ਛੋਟੀ ਸੀ ਮੱਕੀ। ਤੇ ਨਾ ਹੁਣ ਇਹਦੀ ਲੰਘੀ ਜਿਹੜੇ ਜਿਹੜਾ ਇਹਦਾ ਬੇਰ ਪੈਣ ਦਾ ਟਾਈਮ ਤੇ ਲੰਘ ਗਿਆ। ਬਾਹਲੀਆਂ ਵੱਡੀਆਂ ਮੱਕੀਆਂ ਨੇ ਸਪਰੇਅ ਨਾ ਕਰੋ ਬਾਈ, ਵਾਧੂ ਖਰਚ ਨਾ ਕਰੋ। ਤੇ ਮੇਰੇ ਨਾਲ ਬੀਜੀਆਂ ਹੋਈਆਂ ਤੁਹਾਨੂੰ ਮੱਕੀਆਂ ਉਹ ਵੀ ਦਿਖਾਵਾਂਗੇ, ਛੋਟੀਆਂ ਛੋਟੀਆਂ ਨੇ। ਤੇ ਇਹ ਤੇ ਐਮ ਪੰਤਾਲੀ ਬਾਰਾਂ ਤਰੇਹਠ ਇਹ ਰਲਾ ਕੇ ਕਰੀਆਂ ਨੇ, ਨਾਲ ਜਿਹੜੀਆਂ ਨੇ ਬੈਜਰ ਬੂਜਰ ਉਹ ਪਾ ਲਈਆਂ ਦੇ ਵਿੱਚ, ਤੇ ਸੁੰਡੀ ਵਾਲੀ ਪਾਈ ਆਪਾਂ ਨੇ ਸੁਪਰ ਜੋਧਾ। ਦੋ ਸਪਰੇਆਂ ਕਰੀਆਂ ਨੇ ਸੁਪਰ ਜੋਧਾ ਦੀ, ਸੁੰਡੀ ਵਾਲੀ ਦੇ ਕੋਈ ਸੁੰਡੀ ਨਹੀਂ। ਫਿਲਹਾਲ ਇਹਨੂੰ ਨਾ ਇਸ ਤੋਂ ਬਾਅਦ ਪਵੇ, ਇਹਦਾ ਜਿਹੜਾ ਟਾਈਮ ਪੀਰੀਅਡ ਸੀ ਉਹ ਲੰਘ ਗਿਆ ਸੁੰਡੀ ਦਾ। ਤੇ ਮੱਕੀ ਦੀਆਂ ਆਪਣੀ ਦੀਆਂ ਪਿੰਡ ਤੇ ਗੱਲਾਂ ਹੁੰਦੀਆਂ ਨੇ ਵੀ ਤਰਸੇਮ ਦੀ ਮੱਕੀ ਹੈ। ਇਸੇ ਕਰਕੇ ਕਹਿੰਦਾ ਵੀਰੋ, ਜੇ ਜਦੋਂ ਵੀ ਮੱਕੀ ਬੀਜਣੀ ਹੈ, ਛੋਟੀ ਮੱਕੀ ਦੀ ਸੇਵਾ ਕਰ ਦਿਓ ਪਹਿਲੇ ਵੀਹ ਪੱਚੀ ਦਿਨ, ਫਿਰ ਕੁਛ ਕਰਨ ਦੀ ਲੋੜ ਨਹੀਂ ਮੱਕੀ ਨੂੰ। ਪੱਚੀ ਦਿਨ ਜਿਹੜਾ ਬੰਦਾ ਮੱਕੀ ਸਾਂਭ ਗਿਆ, ਦੋ ਤਿੰਨ ਸਪਰੇਆਂ ਕਰ ਗਿਆ ਤੇ ਚਾਰ ਰੇਹ ਲਾ ਗਿਆ ਪੰਜ, ਉਹਦੀ ਮੱਕੀ ਫੇਲ ਨਹੀਂ ਹੁੰਦੀ। ਡਾਈ ਮੂਣੀਆਂ ਜ਼ਰੂਰ ਬੋਰੀ ਤੋਂ ਉੱਪਰ ਪਾਉਣਾ ਚਾਹੀਦਾ ਕਿੱਲੇ ਦਾ, ਘੱਟ ਨਾ ਪਾਓ। ਡਾਈ ਮੂਣੀ ਦਾ ਮੁੱਲ ਆ ਸਾਰਾ। ਆਹ ਦੇਖ ਸਕਦੇ ਹੋ ਪੂਰਾ ਜੀ ਲੱਗਦਾ, ਪੁੱਛਣ ਆਉਂਦੇ ਨੇ ਦੋ ਬੰਦੇ ਪੁੱਛ ਕੇ ਗਏ ਨੇ ਬਾਈ ਤਰਸੇਮ ਦਾ ਪਾਇਆ ਕੀ ਹੈ। ਉਹਨਾਂ ਨੂੰ ਦੱਸਿਆ, ਮੈਂ ਕਿਹਾ ਆਹ ਦਵਾਈਆਂ ਕਰੋ। ਤੇ ਤੁਹਾਨੂੰ ਮੈਂ ਗਵਾਂਢ 'ਚ ਇੱਕ ਮੱਕੀ ਦਿਖਾ ਰਿਹਾ, ਉਹ ਪੁੱਛ ਕੇ ਗਏ ਨੇ ਪਹਿਲਾਂ ਤਾਂ। ਮੈਂ ਕਹਿੰਦੇ ਆਪਾਂ ਇਕੱਠਿਆਂ ਨੇ ਬਾਈ ਬੀਜੀ ਤੇ ਇੱਕ ਦਿਨ ਬਾਈ ਸਾਡੀ ਮੱਕੀ ਜਦੋਂ ਅੱਧੀ ਹੈਗੀ, ਤੇ ਫਿਰ ਉਹਨਾਂ ਦਵਾਈਆਂ ਬਾਰੇ ਦੱਸਿਆ ਜੀ। ਇੰਨੀ ਕੁ ਮੇਰੀ ਮਿਹਨਤ ਆ ਜਿਹੜੀ ਤੁਹਾਨੂੰ ਦਿਖਾਉਂਦੇ ਆ। ਤੇ ਜਿਹੜੀ ਮੱਕੀ ਆਪਾਂ ਵੱਢ ਕੇ ਲਗਾਈ ਤੋਂ ਪਹਿਲਾਂ ਤੁਸੀਂ ਵੀਡੀਓ 'ਚ ਦੇਖੀ ਹੈ, ਉਹ ਵੀ ਮੇਰੀ ਮਤਲਬ ਕਿ ਇਹਦੇ ਨਾਲ ਹੀ ਬੀਜੀ ਸੀ ਸਤਾਈ ਤਰੀਕ ਨੂੰ। ਉਹਨੂੰ ਦੇਖ ਲਓ ਜੀ, ਪੱਚੀ ਤਰੀਕ ਨੂੰ ਵਾਢਾ ਲਾ ਰਹੀ ਅਠਾਈ ਦਿਨਾਂ ਦੇ। ਇੰਨੀ ਕੁ ਮਿਹਨਤ ਨਾਲ ਆਪਾਂ ਸੇਵਾ ਨਾਲ ਕਰ ਲਈ ਮੱਕੀ। ਤੁਹਾਨੂੰ ਪਹਿਲਾਂ ਮੱਕੀ ਵੀ ਦਿਖਾ ਚੁੱਕਿਆ। ਜੋ ਇਹ ਖੇਤ ਆ ਅੰਮ੍ਰਿਤ ਭੈਣ ਦਾ ਖੇਤ ਹੈ, ਇਹਨੂੰ ਅੰਮ੍ਰਿਤ ਭੈਣ ਕਿਆਂ ਨੂੰ, ਜਿਵੇਂ ਤੁਹਾਨੂੰ ਉਹਦੇ ਵੀ ਦੱਸਿਆ ਗੁਰਮੀਤ ਭੈਣ ਕਿਆਂ ਨੂੰ, ਇੱਥੇ ਜ਼ਮੀਨ ਨਾ ਆਪਾਂ ਬੈ ਦਵਾਤੀ ਸੀ।
ਜਦੋਂ ਫੌਜੀ ਸਾਹਿਬ ਸ਼ਹੀਦ ਹੋਏ ਸੀ ਫੌਜ 'ਚ, ਉਹਨਾਂ ਦੀ ਡੈਥ ਹੋਈ ਸੀ, ਉਦੋਂ ਪੈਸੇ ਮਿਲੇ ਸੀ ਉਹਨਾਂ ਨੂੰ, ਉਰੇ ਜ਼ਮੀਨ ਦਬਾਤੀ ਸੀ ਆਪਾਂ ਨੇ। ਤੇ ਅੱਜ ਭੈਣ ਕੇ ਮੱਥੇ ਬਣ ਰਿਹਾ ਖਾਲ। ਕਿਉਂ ਆਪਾਂ ਜ਼ਮੀਨ ਵਾਹੁੰਦੇ ਜਦੋਂ ਠੇਕੇ ਤੇ, ਤੇ ਜ਼ਿੰਮੇਵਾਰੀ ਆਪਣੀ ਆ। ਪੂਰੇ ਸ਼ੌਂਕ ਨਾਲ ਲਵੇ ਖੜ ਕੇ ਸਵੇਰ ਦੇ ਇੱਥੇ ਖਾਲ ਬਣਾ ਰਹੇ ਹਾਂ। ਪਹਿਲਾਂ ਟਰੈਕਟਰ ਨਾਲ ਇੱਥੋਂ ਲੇਵਲ ਕਰਿਆ, ਬਾਹ ਬਾਹ ਇੱਥੋਂ ਡਲੇ ਪੱਟ ਕੇ ਰੋੜੇ ਪਰਾਂ ਸਿੱਟੇ ਨੇ। ਸਾਨੂੰ ਤਿੰਨ ਚਾਰ ਦਿਨ ਹੋ ਗਏ ਇੱਥੇ ਲੱਗਿਆਂ ਨੂੰ ਤੇ ਪੂਰਾ ਵਧੀਆ। ਹੁਣ ਅਸੀਂ ਲਵੇ ਖੜ ਕੇ ਪੂਰੀ ਗੌਰ ਨਾਲ ਘੋਲੂਆ ਪਵਾ ਰਿਹਾ। ਕਿਉਂ ਭਈਆ, ਠੀਕ ਹੈ? ਇਹਦਾ ਗੁਰਪ੍ਰੀਤ ਬਾਈ ਹੋਰੀ ਆਪਣੇ ਪਿੰਡੋਂ ਹੀ ਲੱਗੇ ਨਾਲ, ਦੇਖ ਪੂਰੇ ਗੌਰ ਨਾਲ ਪਾਣੀ ਪਾ ਕੇ ਪੂਰਾ ਘੋਲੂਆ ਬਣਾ ਕੇ ਬੈੱਡ ਚਣ ਰਹੇ ਨੇ। ਫਿਰ ਇਹਦੇ ਉੱਤੇ ਪਊਗਾ ਮੋਟਾ ਤੇ ਪੂਰੇ ਪੱਕੇ ਕੰਮ ਹੋ ਰਹੇ ਨੇ। ਤੇ ਸਤਨਾਮ ਕੈਸੇ ਹੋ? ਠੀਕ ਹੈ। ਹਿੰਦੀ ਬੋਲਣ ਲੱਗ ਗਏ ਇਹਨਾਂ ਨਾਲ ਗੱਲ ਕਰਦੇ ਕਰਦੀ। ਕੈਸੇ ਹੋ?
ਕੰਮ ਹੋ ਗਿਆ ਇੱਕ ਨੰਬਰ ਜੀ, ਸਾਡਾ ਖਾਲ ਬਣਦਾ ਹੈ।
ਹਾਂ ਹਾਂ
ਆਹ ਜ਼ਿੰਦਗੀ, ਆਹ ਜ਼ਿੰਦਗੀ ਹੈ, ਪਿੰਡਾਂ ਵਾਲੀ ਜ਼ਿੰਦਗੀ ਜਿਓ ਜੀ ਹੈ।
ਹਾਂ ਹਾਂ
ਸਬਜ਼ੀ ਪਾਣੀ ਖਾਓ ਜਿਹੜਾ ਕਰਦਾ ਹੁੰਦਾ।
ਹਾਂ ਹਾਂ, ਵਧੀਆ ਵਧੀਆ।
ਹੋ ਠੀਕ ਆ,
ਇਹ ਆ ਦੇਖੋ ਬਾਈ, ਚਾਅ ਰਹਿੰਦਾ ਮੇਰੇ ਜਿੰਨੇ ਪਿੰਡ ਦੇ ਬੰਦੇ ਨੇ ਵੀਡੀਓ ਚ ਆਉਣ ਦਾ ਸਾਰਿਆਂ ਨੂੰ ਵੀ ਅਸੀਂ YouTube ਤੇ ਆਵਾਂਗੇ।
ਇਹ ਮਿੱਤਰ ਆਇਆ ਕਦੇ ਇੱਧਰ ਕਰ
ਤੇ ਨਾਲ ਸੇਵਕ ਲੱਗਿਆ ਪਿਆ। ਅਸੀਂ ਸਾਰੇ ਦੇਖੋ ਜੀ ਕਿਵੇਂ ਅਸੀਂ ਐ- ਇੰਨੇ ਵੀ ਐ ਵੀ ਮਿੱਟੀ 'ਚ ਨਾ ਇੱਟ ਲੱਗ ਜੇ, ਐ ਪੂਰਾ ਕੱਢਦੇ ਆ, ਪੂਰੇ ਗੌਰ ਨਾਲ ਕੰਮ ਕਰਾ ਰਹੇ ਆ। ਕਿਉਂ ਇਹ ਭਾਂਡੇ ਰੋਜ਼ ਨਹੀਂ ਬਣਦੇ, ਪੈਂਤੀ ਸਾਲਾਂ ਬਾਅਦ ਖਾਲ ਬਣ ਰਿਹਾ ਇਹ। ਤੇ ਪੂਰੇ ਸ਼ੌਂਕ ਨਾਲ ਬਣਵਾ ਰਿਹਾ ਆਪਦਾ ਮੱਥਾ ਵੀ ਕੱਲ ਨੂੰ ਤੇ ਲੀਕ ਹੋਈ ਗਿਆ ਤਾਂ ਕਣਕ ਮਰ ਜਾਣੀ ਹੈ, ਜੀਰੀ ਬਿੱਲ ਦਾ ਚੱਲ ਜਾਣਾ ਜੀ। ਨਾਲੇ ਜਿਹੜਾ ਕੱਸੀ ਦਾ ਪਾਣੀ ਕਿਸੇ ਦਾ ਹੱਕ ਮਾਰਨਾ, ਇਹ ਮਾੜੀ ਗੱਲ ਆ। ਇਹ ਆਪਾਂ ਕਿਸੇ ਦਾ ਰੱਖ ਕੇ ਨਹੀਂ ਕੁਛ, ਆਪਾਂ ਨੂੰ ਐਵੇਂ ਆਪਣੇ ਮੱਥੇ ਵਧੀਆ ਹੀ ਬਣੇ। ਤੇ ਚਲੋ ਸਾਡੇ ਪਾਣੀ ਬਹੁਤ ਆ ਮਾ ਕੱਸੀ ਦਾ ਬਾਬੇ ਦੀ ਕਿਰਪਾ ਨਾਲ। ਪੈਂਤੀ ਛੱਤੀ ਮਿੰਟ ਕਿੱਲੇ ਦੇ ਨੇ। ਦੰਦਾਲੇ ਦਾ ਪਾਣੀ ਆ, ਦੰਦਾਲਾ ਮਤਲਬ ਕਿ ਦੋ ਨਾਲਾਂ ਜਿੰਨਾ ਪਾਣੀ। ਖਾਲ ਵੀ ਦਸ ਇੰਚ ਆ, ਢਾਈ ਫੁੱਟ ਵਿੱਚੋਂ ਚੌੜਾ ਏ, ਬਹੁਤ ਜ਼ਿਆਦਾ ਵੱਡਾ ਖਾਲ ਹੈਗਾ। ਚਾਰ ਮੋਟਰਾਂ ਨਾਲ ਪੰਜ ਦਾ ਪਾਣੀ ਚੱਲ ਜਾਂਦਾ ਖਾਲ ਇਹ। ਕੱਸੀ ਦਾ ਪਾਣੀ ਵੀ ਤਿੰਨ ਮੋਟਰਾਂ ਵਾਂਗੂ ਆਉਂਦਾ ਇਹ 'ਚ ਜਦੋਂ ਆਉਂਦਾ ਗਾ, ਘੜਿਆ ਘੁੜਿਆ ਆਉਂਦਾ ਜਦੋਂ ਸਾਫ਼ ਹੁੰਦਾ। ਆਪਾਂ ਪੈਂਤੀ ਸਾਲਾਂ ਬਾਅਦ, ਚਾਲੀ ਹੋ ਗਏ ਹੋਣੇ, ਪੈਂਤੀ ਦਾ ਉਦੋਂ ਕਹਿੰਦੇ ਨੇ ਜਦੋਂ ਪਹਿਲਾਂ ਉੱਧਰ ਬਣਾਇਆ। ਹਾਂ ਨਾ ਹੋ ਗਏ ਹੋਣੇ ਚਾਲੀ ਪੈਂਤੀ ਦਾ। ਹੂੰ, ਸਾਡੀ ਉਮਰ ਤੋਂ ਪਹਿਲਾਂ ਦਾ ਬਣਿਆ ਹੋਇਆ ਜੀ।
ਫੇਰ ਉਹ ਮਸਾਲਾ ਬਾਪੂ ਜਾ ਉੱਧਰ ਯਾਰ, ਇੱਧਰ ਕਿੱਧਰ ਆਈ ਜਾਣਾ ਜਾ।